Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਰਦੀਆਂ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੋਈ ਹੈ, ਤਾਂ ਜਦੋਂ ਅਸੀਂ ਹਾਈਵੇ ਤੇ ਨਿਕਲਦੇ ਹਾਂ ਡਰਾਈਵ ਕਰਨ ਲਈ, ਚਾਹੇ ਅਸੀਂ ਟੂ ਵੀਲਰ ਤੇ ਹੋਈਏ ਜਾਂ ਫਿਰ ਫੋਰ ਵੀਲਰ ਤੇ ਹੋਈਏ, ਤਾਂ ਅਕਸਰ ਹੀ ਧੁੰਦ ਦੇਖਣ ਨੂੰ ਮਿਲਦੀ ਹੈ। ਤਾਂ ਜੇਕਰ ਤੁਸੀਂ ਧੁੰਦ ਵਾਲੇ ਦਿਨਾਂ ਦੇ ਵਿੱਚ ਡਰਾਈਵ ਕਰ ਰਹੇ ਹੋ ਤੇ ਖਬਰ ਤੁਹਾਡੇ ਲਈ ਲਾਜ਼ਮੀ ਹੈ, ਕਿਉਂਕਿ ਇਸ ਖਬਰ ਦੇ ਵਿੱਚ ਅਸੀਂ ACP Traffic Gurdev Singh ਨਾਲ ਗੱਲਬਾਤ ਕਰਾਂਗੇ, ਕਿਹੜੇ ਨਿਯਮਾਂ ਦੀ ਫ- ਨੇ- ਕਿਹੜੇ ਨਿਯਮਾਂ ਨੂੰ ਫੋਲੋ ਕਰਕੇ ਆਪ ਦੀ ਕੀਮਤੀ ਜਾਨ ਬਚਾਈ ਜਾ ਸਕਦੀ ਹੈ ਔਰ ਟ੍ਰੈਫਿਕ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਕੀਤੇ ਜਾ ਸਕਦੇ ਨੇ ਤਾਂ ਜੋ ਆਮ ਲੋਕਾਂ ਨੂੰ ਸਰਦੀਆਂ ਦੇ ਮੌਸਮ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਤਾਂ ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਧੰਨਵਾਦ।
ਸਰ, ਸਰਦੀਆਂ ਦੇ ਮੌਸਮ ਦੀ ਸ਼ੁਰੂਆਤ ਹੋ ਚੁੱਕੀ ਹੋਈ ਹੈ। ਦੋ ਸਵਾਲ ਰਹਿਣਗੇ ਮੇਰੇ। ਸਭ ਤੋਂ ਪਹਿਲਾਂ ਤਾਂ ਇਹ ਸਵਾਲ ਹੈ ਕਿ ਲੋਕ ਕਿਵੇਂ ਪ੍ਰੀਕੌਸ਼ਨ ਲੈਣ ਸਰਦੀਆਂ ਦੇ ਮੌਸਮ 'ਚ, ਕਿਉਂਕਿ ਜਦੋਂ ਲੋਕ ਡਰਾਈਵ ਕਰਦੇ ਆ ਤਾਂ ਕੁਝ ਰੂਲ ਹੁੰਦੇ ਨੇ, ਜੇਕਰ ਉਹ ਰੂਲ ਨੂੰ ਫੋਲੋ ਕੀਤਾ ਜਾਵੇ ਤਾਂ ਲੋਕਾਂ ਦੀ ਕੀਮਤੀ ਜਾਨ ਬਚ ਸਕਦੀ ਹੈ। ਔਰ ਦੂਜੀ ਗੱਲ, ਜੇਕਰ ਟ੍ਰੈਫਿਕ ਪੁਲਿਸ ਦੀ ਗੱਲ ਕਰੀਏ ਤਾਂ ਟ੍ਰੈਫਿਕ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਬਚ ਸਕਣ?
ਤੁਸੀਂ ਬਹੁਤ ਹੀ ਚੰਗੇ ਮੁੱਦੇ ਨੂੰ ਛੋਹ ਰਹੇ ਹੋ, ਕਿਉਂਕਿ ਜਿਹੜਾ ਆਉਣ ਵਾਲੇ ਦਿਨਾਂ 'ਚ ਸੀਜ਼ਨ ਜਿਹੜਾ ਸ਼ੁਰੂ ਹੋਣ ਜਾ ਰਿਹਾ, ਸਰਦੀ ਦੇ ਦਿਨਾਂ 'ਚ ਅਕਸਰ ਧੁੰਦ ਦਾ ਜਿਹੜਾ ਪ੍ਰਕੋਪ ਜ਼ਿਆਦਾ ਵੱਧ ਜਾਂਦਾ ਅਤੇ ਇਹਨਾਂ ਦਿਨਾਂ ਵਿੱਚ ਕਈ ਵਾਰੀ ਜਿਹੜੇ ਧੁੰਦ ਦੇ ਜ਼ਿਆਦਾ ਧੁੰਦ ਹੋਣ ਕਰਕੇ ਵਿਜ਼ੀਬਿਲਟੀ ਘੱਟ ਜਾਂਦੀ ਹੈ ਅਤੇ ਸੜਕੀ ਹਾਦਸੇ ਵੀ ਜਿਹੜੇ ਹੁੰਦੇ ਆ ਅਤੇ ਬਹੁਤ ਕੀਮਤੀ ਜਾਨਾਂ ਜਿਹੜੀਆਂ ਅਜਾਈਂ ਚਲੀਆਂ ਜਾਂਦੀਆਂ, ਜਿਹਦੇ ਵਾਸਤੇ ਅਸੀਂ ਉਸ ਸੀਜ਼ਨ ਤੋਂ ਪਹਿਲਾਂ ਹੀ ਅਸੀਂ ਅਲਰਟ ਹੋ ਜਾਂਦੇ ਹਾਂ। ਸਾਡੇ ਅਲਰਟ ਹੋਣ ਦਾ ਕਾਰਨ ਇਹ ਹੁੰਦਾ ਕਿ ਲੋਕਾਂ ਨੂੰ ਸਮੇਂ ਤੋਂ ਪਹਿਲਾਂ ਜਾਗਰੂਕ ਕੀਤਾ ਜਾ ਸਕੇ ਤਾਂ ਕਿ ਉਹ ਆਪਣੀਆਂ ਜਿਹੜੀਆਂ ਉਹਨਾਂ ਦੇ ਵਹੀਕਲ ਹੈ, ਉਹ ਵਹੀਕਲਾਂ ਨੂੰ ਚੰਗੀ ਤਰ੍ਹਾਂ ਚੈੱਕ ਕਰ ਲੈਣ, ਕਿਉਂਕਿ ਐਕਸੀਡੈਂਟ ਦੇ ਜਿਹੜੇ ਮੇਨ ਕਾਰਨ ਹੈ ਨਾ, ਉਹ ਮੇਨ ਤਿੰਨ ਫੈਕਟਰ ਨੇ, ਜਿਨ੍ਹਾਂ 'ਚ ਸਭ ਤੋਂ ਪਹਿਲਾ ਜਿਹੜਾ ਫੈਕਟਰ ਆ ਜਾਂਦਾ, that is human error, and second is ਕਿ ਵਹੀਕੂਲਰ ਫੈਕਟਰ, ਜਿਹਦੀ ਆਪਾਂ ਅੱਜ ਗੱਲ ਕਰ ਰਹੇ ਹਾਂ, ਅਤੇ third one is environmental factor. Environmental factor ਦੀ ਵੀ ਅਸੀਂ ਗੱਲ ਕਰ ਰਹੇ ਹਾਂ ਅਤੇ ਵਹੀਕਲ ਫੈਕਟਰ ਦੀ ਵੀ ਅਸੀਂ ਗੱਲ ਕਰਨੀ ਹੈ, ਕਿਉਂਕਿ ਜਿਹੜਾ ਧੁੰਦ ਦਾ ਸੰਬੰਧ ਆ ਉਹ ਅਸੀਂ ਵਹੀਕਲ ਨਾਲ ਚ ਗੱਡੀ ਜਦ ਅਸੀਂ ਚਲਾਉਣੀ ਹੈ ਤਾਂ ਸਾਡਾ ਉਹਦੇ ਨਾਲ ਸੰਬੰਧ ਹੋ ਗਿਆ। ਅਤੇ ਅੱਗੇ ਜਿਹੜਾ ਹਿਊਮਨ ਬੀਇੰਗ ਦੀ ਜੇ ਗੱਲ ਕਰਦੇ ਆ, ਕਰਨਾ ਸਾਰਾ ਹਿਊਮਨ ਨੇ ਹੈ। ਅਸੀਂ ਜੇਕਰ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਦੇ ਹਾਂ ਤਾਂ ਜਿਹੜੇ ਅਸੀਂ ਸੜਕੀ ਹਾਦਸਿਆਂ ਨੂੰ ਘੱਟ ਕਰਨ 'ਚ ਕਾਮਯਾਬ ਹੁੰਦੇ ਹਾਂ।
ਤਾਂ ਸਭ ਤੋਂ ਪਹਿਲਾਂ ਤਾਂ ਇਸ ਲੋਕਾਂ ਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਜੇਕਰ ਲੋਕ ਸਰਦੀਆਂ ਦੇ ਵਿੱਚ ਧੁੰਦ ਦੇ ਵਿੱਚ ਡਰਾਈਵ ਕਰ ਰਹੇ ਨੇ?
ਜੀ ਦੇਖੋ, ਸਭ ਤੋਂ ਪਹਿਲਾਂ ਅਸੀਂ ਜੇਕਰ ਗੱਡੀ ਵਿੱਚ ਸਵਾਰ ਹੈ, ਫੋਰ ਵੀਲਰ 'ਚ ਹੈ, ਤਾਂ ਗੱਡੀ ਦੇ ਵਿੱਚ ਇੱਕ ਸਿਸਟਮ ਜਿਹੜਾ ਆਲਰੇਡੀ ਕੰਪਨੀਆਂ ਵੱਲੋਂ ਲਗਾਇਆ ਹੁੰਦਾ, ਉਹ ਗੱਡੀ ਦੇ ਵਿੱਚ ਹੀਟਰ ਜਿਹੜਾ ਹੈਗਾ ਉਹ ਫਿੱਟ ਹੁੰਦਾ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਬਾਹਰ ਜ਼ਿਆਦਾ ਸਰਦੀ ਹੁੰਦੀ ਹੈ, ਆਪਾਂ ਗੱਡੀ 'ਚ ਇੱਕ, ਦੋ, ਤਿੰਨ, ਚਾਰ ਜਿੰਨੇ ਵੀ ਬੰਦੇ ਸਵਾਰ ਹੁੰਦੇ ਆ, ਬੰਦਿਆਂ ਦੀ ਗਿਣਤੀ ਦੇ ਮੁਤਾਬਕ ਉਨਾ ਸਾਹ ਜਿਹੜਾ ਹੈਗਾ, ਕਿਉਂਕਿ ਸਰਦੀ ਹੁੰਦੀ ਹੈ ਬਾਹਰ, ਸ਼ੀਸ਼ੇ ਸਾਡੇ ਬੰਦ ਹੁੰਦੇ ਆ, ਤੇ ਇੰਨੇ ਤਿੰਨ ਚਾਰ ਬੰਦੇ ਜਦ ਇਕੱਠੇ ਸਾਹ ਲੈਂਦੇ ਆ ਤਾਂ ਸਾਡੀ ਜਿਹੜੀ ਗੱਡੀ ਹੈ ਬੜੇ ਥੋੜ੍ਹੇ ਸਮੇਂ 'ਚ ਜਿਹੜੇ ਗੱਡੀ ਦੇ ਸ਼ੀਸ਼ੇ ਹੈ ਉਹ ਜਿਹੜੇ ਹੈਗੇ ਆ ਉਹ ਧੁੰਦਲੇ ਹੋ ਜਾਂਦੇ ਆ ਤੇ ਜਿਹੜੀ ਵਿਜ਼ੀਬਿਲਟੀ ਹੈ ਉਹ ਘੱਟ ਜਾਂਦੀ ਹੈ।
ਸਰ, ਇਹ ਪ੍ਰੋਬਲਮ ਮੇਰੇ ਹਿਸਾਬ ਨਾਲ, ਜੇਕਰ ਮੈਂ ਗਲਤ ਨਾ ਹੋਵਾਂ, ਤਾਂ ਸੌ 'ਚ ਨੱਬੇ ਪਰਸੈਂਟ ਲੋਕਾਂ ਨੂੰ ਆਉਂਦੀ। ਲੋਕਾਂ ਨੂੰ ਇਹ ਨਹੀਂ ਸਮਝ ਲੱਗਦੀ ਕਿ ਆਪਾਂ ਸਾਹਮਣੇ ਵਾਲੇ ਸ਼ੀਸ਼ੇ ਤੋਂ ਜਾਂ ਫਿਰ ਪਿੱਛੇ ਵਾਲੇ ਜਾਂ ਫਿਰ ਸਾਈਡਾਂ ਵਾਲੇ ਸ਼ੀਸ਼ੇ ਤੋਂ ਫੋਗ ਕਿਵੇਂ ਚੱਕੀਏ।
ਜੀ, ਇਹ ਸਭ ਤੋਂ ਸੌਖਾ ਤਰੀਕਾ ਹੈ। ਇਸੇ ਕਰਕੇ ਹੁਣ ਆਹ ਜਿਹੜੀਆਂ ਗੱਲਾਂ ਆਪਾਂ ਅੱਜ ਕਰ ਰਹੇ ਹਾਂ, ਮੈਂ ਤੁਹਾਡਾ ਮੈਂ ਬਹੁਤ ਤੁਹਾਡਾ ਧੰਨਵਾਦੀ ਹਾਂ, ਤੁਸੀਂ ਇਹੋ ਜਿਹਾ ਵਧੀਆ ਮੁੱਦੇ ਨੂੰ ਛੋਹਿਆ।
ਇਹ ਚੱਕਿਆ ਕਿਵੇਂ ਜਾ ਸਕਦਾ ਸਰ?
ਇਹਨੂੰ ਚੱਕਣ ਦਾ ਸਭ ਤੋਂ ਅੱਛਾ ਤਰੀਕਾ ਹੈ ਕਿ ਅਸੀਂ ਜਿਹੜਾ ਹੀਟਰ ਗੱਡੀ ਦੇ ਵਿੱਚ ਇੱਕ ਸਵਿੱਚ ਲੱਗਿਆ ਜਿਹੜਾ, ਉਹਨੂੰ ਔਨ ਕਰਨਾ ਤੇ ਅਸੀਂ ਆਪਣੀ ਗੱਡੀ ਦਾ ਏ ਸੀ ਵੀ ਔਨ ਕਰ ਦੇਣਾ।
ਜੀ।
ਹੁਣ ਉਹਦੇ ਵਿੱਚ ਚੱਕਰ ਕੀ ਪੈਂਦਾ, ਹੁਣ ਕਈ ਵਾਰੀ ਲੋਕ ਕੀ ਕਰਦੇ ਆ, ਉਹ ਹੀਟ ਕਰ ਦਿੰਦੇ ਆ, ਉਹ ਤਾਂ ਹੋਰ ਜ਼ਿਆਦਾ ਹੀਟ ਦਾ ਦੇਖੋ ਸਾਹ ਤੁਹਾਡਾ ਜਿਹੜਾ ਹੈ ਉਹ ਗਰਮ ਹੋਣ ਕਰਕੇ ਤਾਂ ਅੰਦਰ ਜਿਹੜੀ ਹੈਗੀ ਆ ਉਹ ਤੁਹਾਡਾ ਜਿਹੜਾ ਵਿਜ਼ੀਬਿਲਟੀ ਨੂੰ ਘਟਾ ਰਹੀ ਹੈ। ਉੱਥੇ ਏਸੀ ਦਾ ਮਤ ਭਾਵ ਠੰਡੇ ਏਸੀ ਤੋਂ ਹੈ, ਕੂਲ ਵਾਲੀ ਜਿਹੜੀ ਉਹਨੂੰ ਕੂਲ ਤੇ ਉੱਧਰ ਸਾਹ, ਉਹ ਥੋੜ੍ਹੀ ਦੇਰ 'ਚ ਜਿਹੜਾ ਤੁਹਾਡਾ ਹੈ ਉਹ ਸ਼ੀਸ਼ੇ ਬਿਲਕੁਲ ਸਾਫ਼ ਹੋ ਜਾਂਦੇ ਆ।
ਤੇ ਕਈ ਲੋਕਾਂ ਨੇ ਇਹ ਬਹੁਤ ਵਹਿਮ ਰਹਿੰਦਾ, ਕਹਿੰਦੇ ਸੀ ਹੀਟਰ ਔਨ ਕਰਤਾ, ਫਿਰ ਹੁਣ ਏਸੀ ਕਿਉਂ ਔਨ ਕਰੀਏ? ਕੀ ਲੱਗਦਾ ਕਿ ਇਹੀ ਕਾਰਨ ਹੁੰਦਾ ਜਿਹੜੀ ਫੋਗ ਉਹ ਚੱਕੀ ਨਹੀਂ ਜਾਂਦੀ ਸ਼ੀਸ਼ੇ ਤੋਂ?
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਤੇ ਉਹ ਕਈ ਬੰਦੇ ਉਧਰ ਤਾਂ ਹੀਟਰ ਵੀ ਚਲਾਤਾ, ਉਧਰ ਸਾਹ ਵੀ ਅਸੀਂ ਲੈ ਰਹੇ ਹਾਂ, ਬਾਹਰ ਠੰਡ ਹੈ, ਅੰਡਰਸਟੂਡ ਗੱਲ ਹੈ, ਅੰਦਰ ਜਿਹੜਾ ਹੈਗਾ ਤੂੰ ਉਹ ਧੁੰਦਲਾ ਹੋ ਜਾਏਗਾ ਸ਼ੀਸ਼ਾ। ਤੁਸੀਂ ਏਸੀ ਚਲਾਓ ਤੇ ਨਾਲ ਹੀ ਹੀਟਰ ਨੂੰ ਔਨ ਕਰ ਦਿਓ, ਉਹ ਤੁਹਾਡਾ ਜਿਹੜਾ ਦੋਨੇ ਚੀਜ਼ਾਂ ਦਾ ਸੁਮੇਲ ਬਣ ਕੇ ਤੁਹਾਡਾ ਸ਼ੀਸ਼ਾ ਬਿਲਕੁਲ ਕਲੀਅਰ ਹੋ ਜਾਏਗਾ।
ਸਰ, ਇਹ ਤਾਂ ਹੋ ਗਿਆ ਗੱਡੀ ਦੇ ਅੰਦਰਲੇ ਇਨਫਰਾਸਟ੍ਰਕਚਰ ਦੀ ਗੱਲ ਵੀ ਆਪਾਂ ਫੋਗ ਕਿਵੇਂ ਹਟਾਣੀ ਹੈ ਸ਼ੀਸ਼ਿਆਂ ਤੋਂ। ਹੁਣ ਜੇਕਰ ਗੱਡੀ ਦੇ ਬਾਹਰਲੇ ਸਟਰਕਚਰ ਦੀ ਗੱਲ ਕਰੀਏ ਤਾਂ ਉਹ ਕਿਵੇਂ ਦਾ ਧਿਆਨ ਰੱਖਣਾ ਚਾਹੀਦਾ ਲੋਕਾਂ ਨੂੰ ਜਿਹੜੇ ਲੋਕ ਡਰਾਈਵ ਕਰ ਰਹੇ ਨੇ?
ਜੀ ਜੀ ਦੇਖੋ, ਤੁਸੀਂ ਧੁੰਦ ਦੇ ਦਿਨਾਂ 'ਚ ਜਦੋਂ ਵੀ ਗੱਡੀ ਜਿਹੜੀ ਚਲਾਉਣੀ ਹੈ, ਸਭ ਤੋਂ ਪਹਿਲਾਂ ਗੱਡੀ ਦੇ ਅੰਦਰੋਂ ਤੇ ਬਾਹਰੋਂ ਸ਼ੀਸ਼ੇ ਜਿਹੜੇ ਆ ਪ੍ਰੋਪਰ ਸਾਫ਼ ਕਰ ਦੇਣੇ ਚਾਹੀਦੇ ਆ। ਨੰਬਰ ਦੋ, ਜਦੋਂ ਅਸੀਂ ਜ਼ਿਆਦਾ ਜਿਹੜਾ ਸੀਜ਼ਨ ਉਹੋ ਜਿਹਾ, ਕਈ ਵਾਰ ਤੁਸੀਂ ਦੇਖਿਆ ਕਿ ਤਰੇਲ ਪੈਂਦੀ ਹੁੰਦੀ ਹੈ, ਤਰੇਲ ਨਾਲ ਸ਼ੀਸ਼ਿਆਂ 'ਤੇ ਪਾਣੀ ਜੰਮ ਜਾਂਦਾ, ਅਤੇ ਜਿਹੜੀ ਸਾਡੇ ਵਾਈਪਰ ਹੈ ਨਾ ਜੀ, ਵਾਈਪਰ ਜਿਹੜੇ ਆ ਗੱਡੀ ਦੇ ਬਹੁਤ ਅੱਛੇ ਹੋਣੇ ਚਾਹੀਦੇ ਆ।
ਜੀ।
ਅਤੇ ਤੁਹਾਡਾ ਵਾਈਪਰਾਂ ਦਾ ਜਿੱਥੋਂ ਪਾਣੀ ਆਉਂਦਾ, ਵਾਈਪਰਾਂ ਦਾ ਟੈਂਕ ਹੁੰਦਾ ਇੱਕ ਜਿਹਦੇ 'ਚ ਆਪਾਂ ਪਾਣੀ ਭਰਦੇ ਹਾਂ, ਉਹ ਜਿਹੜਾ ਉਹ ਟੈਂਕ ਦੇ ਵਿੱਚ ਵੀ ਸਾਨੂੰ ਪ੍ਰੋਪਰ ਦੇਖ ਕੇ ਰੱਖਣਾ ਚਾਹੀਦਾ ਕਿ ਪਾਣੀ ਹੈਗਾ, ਤਾਂ ਕਿ ਜਦ ਉਹਦੇ 'ਤੇ ਉਹ ਫੋਗ ਜਾਂ ਤਰੇਲ ਡਿੱਗਦੀ ਹੈ, ਉਹ ਹੋਰ ਹੀ ਤਰ੍ਹਾਂ ਦਾ ਇੱਕ ਮਾਹੌਲ ਜਿਹਾ ਜਦ ਬਣ ਕੇ ਉਹ ਉਹਨੂੰ ਸ਼ੀਸ਼ੇ ਨੂੰ ਧੁੰਦਲਾ ਕਰਦਾ, ਤਾਂ ਨਾਲ ਹੀ ਅਸੀਂ ਵਾਈਪਰ ਔਨ ਕਰੀਏ, ਵਾਈਪਰ ਚਲਾਵਾਂਗੇ ਅਤੇ ਉਹ ਜਿਹੜੀ ਹੈ ਸਾਫ਼ ਹੋ ਜੂਗੀ ਅਤੇ ਨਾਲ ਅਸੀਂ ਪਾਣੀ ਦੀ ਵਰਤੋਂ ਕਰ ਸਕਦੇ ਹਾਂ।
ਜੀ। ਜੀ ਜੀ। ਜੀ।
ਨੰਬਰ ਦੋ, ਸਾਡੀ ਗੱਡੀ ਦੀਆਂ ਲਾਈਟਾਂ ਜਿਹੜੀਆਂ ਨੇ, ਆਪਾਂ ਕਈ ਵਾਰ ਧਿਆਨ ਨਹੀਂ ਦਿੰਦੇ, ਜਿਹੜਾ ਗੱਡੀ ਦੇ ਲਾਈਟਾਂ ਦੇ ਵਿੱਚ ਇੱਕ ਰਿਫਲੈਕਟਰ ਹੁੰਦਾ ਜਿਹੜਾ ਲਾਈਟ ਨੂੰ ਰਿਫਲੈਕਟ ਕਰਦਾ, ਜਿਹੜਾ ਲਾਈਟ ਨੂੰ ਤੇਜ਼ ਕਰਦਾ।
ਜੀ,
ਕਈ ਵਾਰ ਉਹੀ ਉਹਦੇ 'ਚ ਪਾਣੀ ਭਰਨ ਨਾਲ ਬਰਸਾਤ ਦੇ ਦਿਨਾਂ 'ਚ ਜਾਂ ਕਿਸੇ ਹੋਰ ਗੱਲ ਕਰਕੇ ਉਹ ਖਰਾਬ ਹੋਇਆ ਹੁੰਦਾ। ਉਹ ਪ੍ਰੋਪਰ ਲਾਈਟ ਜਿਹੜੀ ਜਿੰਨੀ ਉਹਨੂੰ ਦੇਣੀ ਬਣਦੀ ਹੈ ਗੱਡੀ, ਉਨੀ ਲਾਈਟ ਨਹੀਂ ਬਣਾ ਰਹੀ। ਤਾਂ ਸਾਨੂੰ ਬਰਸਾਤੀ ਦਿਨਾਂ ਤੋਂ ਪਹਿਲਾਂ ਜਿਹੜੀ ਲਾਈਟ ਹੈ ਉਹਨੂੰ ਪ੍ਰੋਪਰ ਸਾਨੂੰ ਚੈੱਕ ਕਰਾ ਲੈਣਾ ਚਾਹੀਦਾ ਕਿ ਸਾਡੀ ਗੱਡੀ ਦੀਆਂ ਲਾਈਟਾਂ ਠੀਕ ਨੇ। ਮੇਨ ਬਹੁਤ ਜ਼ਿਆਦਾ ਦੇਖੋ, ਦੋ ਤਿੰਨ ਗੱਲਾਂ ਹੀ ਅਸੀਂ ਜੇ ਸੈੱਟ ਕਰ ਲੈਂਦੇ ਹਾਂ ਤਾਂ ਜਿਹੜਾ ਅਸੀਂ ਹਾਦਸਿਆਂ ਤੋਂ ਬਚ ਸਕਦੇ ਹਾਂ। ਅਤੇ ਇਹਦੋਂ ਅਗਲਾ ਜਿਹੜਾ ਹੈਗਾ ਕਿ ਜਦੋਂ ਅਜਿਹੇ ਸੀਜ਼ਨ ਵਿੱਚ, ਫੋਗੀ ਸੀਜ਼ਨ ਹੈ ਜਾਂ ਰੇਨੀ ਸੀਜ਼ਨ ਹੈ, ਸਾਨੂੰ ਗੱਡੀ ਦੀ ਪ੍ਰੋਪਰ ਜਿਹੜੀ ਸਰਵਿਸ ਹੈ ਉਹ ਕਰਾ ਕੇ ਰੱਖਣੀ ਚਾਹੀਦੀ ਹੈ। ਜੇਕਰ ਤੁਹਾਡੀ ਗੱਡੀ ਪ੍ਰੋਪਰ ਸਰਵਿਸ ਹੋਈ ਹੈ, ਉਹਦਾ ਤੇਲ ਪਾਣੀ ਠੀਕ ਹੈ, ਸਰਦੀ ਦੇ ਦਿਨਾਂ 'ਚ ਆਮ ਤੌਰ 'ਤੇ ਜਿਹੜਾ ਠੰਡ ਜ਼ਿਆਦਾ ਹੋਣ ਕਰਕੇ ਜਿਹੜੇ ਸਾਡੇ ਇੰਜਣ ਵੀ ਥੋੜ੍ਹਾ ਦੇਰ ਬਾਅਦ ਜਿਹੜੇ ਗਰਮ ਹੁੰਦੇ ਆ। ਸੋ ਗੱਡੀ ਜਿਹੜੀ ਹੈਗੀ ਆ ਉਹਦੀ ਪ੍ਰੋਪਰ ਸਾਰਾ ਕੁਛ ਜੇ ਅਸੀਂ ਠੀਕ ਰੱਖਾਂਗੇ ਤਾਂ ਜਿਹੜਾ ਅਸੀਂ ਸੜਕੀ ਹਾਦਸਿਆਂ ਤੋਂ ਬਚ ਸਕਾਂਗੇ।
ਗੁਰਦੇਵ ਜੀ, ਇੱਕ ਤੁਸੀਂ ਗੱਲ ਕੀਤੀ ਹੈ ਲਾਈਟ ਦੀ, ਫੋਗ ਦੇ ਵਿੱਚ ਯੈਲੋ ਲਾਈਟ ਹੋਣੀ ਲਾਜ਼ਮੀ ਹੈ ਜਾਂ ਫਿਰ ਵਾਈਟ ਲਾਈਟ ਹੋਣੀ ਲਾਜ਼ਮੀ ਹੈ?
ਨਹੀਂ, ਦੇਖੋ, ਜੇ ਅਸੀਂ ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਿਹੜੀ ਯੈਲੋ ਲਾਈਟ ਹੁੰਦੀ ਆ ਉਹਦੇ ਨਾਲ ਜਿਹੜਾ, ਕਿਉਂਕਿ ਧੁੰਦ ਜਿਹੜੀ ਹੈਗੀ ਆ ਉਹ ਵਾਈਟ ਹੋਣ ਕਰਕੇ ਲਾਈਟ ਵੀ ਵਾਈਟ ਪੈਂਦੀ ਹੈ, ਤਾਂ ਜਿਹੜਾ ਕੰਪਨੀ ਵੱਲੋਂ ਉਹੋ ਜਿਹੀਆਂ ਤਰੀਕੇ ਦੀਆਂ ਲਾਈਟਾਂ ਲਾਈਆਂ ਹੁੰਦੀਆਂ ਜਿਹੜੀਆਂ ਧੁੰਦ 'ਚ ਕੰਮ ਕਰਦੀਆਂ। ਜੇ ਆਪਾਂ ਜੇ ਕਹੀਏ ਤਾਂ ਲੋਕ ਕਈ ਵਾਰ ਤੁਸੀਂ ਦੇਖਿਆ ਹੋਊਗਾ ਕਿ ਐਕਸਟਰਾ ਲਾਈਟਾਂ ਲਵਾਉਂਦੇ ਆ।
ਪਰ ਇਹਦਾ ਮਤਲਬ ਲੋਕ ਖੁਦ ਆਪਣੀ ਮੌਤ ਨੂੰ ਸੱਦਾ ਦੇ ਰਹੇ ਨੇ, ਕਿਉਂਕਿ ਅੱਜ ਕੱਲ੍ਹ ਲੋਕ ਚਾਹੇ ਟੂ ਵੀਲਰ ਦੀ ਗੱਲ ਕਰੀਏ ਜਾਂ ਫੋਰ ਵੀਲਰ ਦੀ ਗੱਲ, ਤੁਸੀਂ ਵੀ ਦੇਖਿਆ ਹੋਣਾ ਕਾਫੀ ਹੈਵੀ ਵਾਈਟ ਲਾਈਟ ਲਗਾਈ ਹੁੰਦੀ ਹੈ, ਸਾਹਮਣੇ ਵਾਲੀ ਇਹਨਾਂ ਨੂੰ ਬਿਲਕੁਲ ਹੀ ਨਜ਼ਰ ਨਹੀਂ ਆਉਂਦਾ, ਇੱਕਦਮ ਬਲੈਕ ਆਊਟ ਹੋ ਜਾਂਦਾ।
ਉਹ ਗਲਤ, ਉਹ ਬਿਲਕੁਲ ਗਲਤ।
ਔਰ ਲੱਗਦਾ ਕਿ ਧੁੰਦ ਦੇ ਮੌਸਮ ਦੇ ਵਿੱਚ ਉਹ ਲੋਕ ਆਪਣੀ ਮੌਤ ਨੂੰ ਸੱਦਾ ਦੇ ਰਹੇ ਨੇ।
ਬਿਲਕੁਲ, ਜੇ ਤੁਸੀਂ ਜ਼ਿਆਦਾ ਵਾਈਟ ਲਾਈਟ ਜਿਹੜੀ ਤੁਸੀਂ ਜਿਹੜੀ ਕੰਪਨੀ ਦੀ ਫਿਟਡ ਆਈਟਮ ਹੈ ਨਾ ਜੀ ਜਿਹੜੀ ਵੀ, ਉਹ ਬਿਲਕੁਲ ਉਹ ਕਲਾਈਮੇਟ ਦੇ ਹਿਸਾਬ ਨਾਲ, ਉਹ ਗੱਡੀ ਦੇ ਸਾਰੇ ਸਟੈਂਡਰਡ ਦੇ ਹਿਸਾਬ ਨਾਲ ਉਹ ਪ੍ਰੋਪਰ ਚੀਜ਼ਾਂ ਟੈਸਟ ਹੋਣ ਤੋਂ ਉਪਰੰਤ ਲਾਈਆਂ ਜਾਂਦੀਆਂ। ਹੁਣ ਜਦ ਅਸੀਂ ਮੋਡੀਫਾਈਡ ਚੀਜ਼ ਕਰਾਉਂਦੇ ਹਾਂ ਤਾਂ ਉਹ ਸਾਰਾ ਕੁਛ ਗਲਤ ਹੋ ਜਾਂਦਾ। ਹੁਣ ਜੇ ਜਿਹੜੇ ਕੰਪਨੀ ਦੇ ਐਡੇ ਵੱਡੇ ਵੱਡੇ ਇੰਜੀਨੀਅਰ ਜਿਹੜੇ ਜਿਨ੍ਹਾਂ ਦਾ ਕੰਮ ਹੀ ਇਹੀ ਹੈ, ਉਹ ਸਾਨੂੰ ਬੈਸਟ ਜਿਹੜੀ ਚੀਜ਼ ਆ ਉਹ ਪੇਸ਼ ਕਰਦੇ ਆ, ਤਾਂ ਉਹਨਾਂ ਦੀ ਚੀਜ਼ ਨੂੰ ਅਸੀਂ ਤੋੜ ਮਰੋੜ ਕੇ ਅਸੀਂ ਆਪਣੀ ਜਦ ਕਾਰਾਗਰੀ ਘੋਟਦੇ ਹਾਂ ਤਾਂ ਬਿਲਕੁਲ ਤੁਹਾਡੇ ਵਾਲੀ ਗੱਲ ਕਿ ਜ਼ਿਆਦਾ ਹੁਣ ਕਈ ਲੋਕਾਂ ਨੂੰ ਆਦਤ ਹੈ ਉਹ ਜ਼ਿਆਦਾ ਤੇਜ਼ ਲਾਈਟਾਂ ਗੱਡੀ ਚਲਵਾਉਂਦੇ ਆ, ਜਦ ਕਿ ਉਹ ਨਿਰਾ ਹੀ ਤੁਹਾਡੇ ਜਿੱਦਾਂ ਤੁਸੀਂ ਬੋਲਿਆ ਕਿ ਉਹ ਮੌਤ ਨੂੰ ਸੱਦਾ ਦੇਣ ਵਾਲੀ ਗੱਲ ਹੈ।
ਧੁੰਦ ਦੇ ਦਿਨਾਂ ਵਿੱਚ ਉਹ ਤੇਜ਼ ਲਾਈਟ ਉਹਨੇ ਤਾਂ ਤੁਹਾਨੂੰ ਵਿਜ਼ੀਬਿਲਟੀ ਨੂੰ ਹੋਰ ਜ਼ਿਆਦਾ ਖਤਮ ਕਰ ਦੇਣਾ, ਉਹ ਤਾਂ ਦਿਸਣਾ ਹੀ ਨਹੀਂ ਦੇਣਾ।
ਵਿਜ਼ੀਬਿਲਟੀ ਦਸ ਮੀਟਰ ਤਾਂ ਮੇਰੇ ਹਿਸਾਬ ਨਾਲ, ਜੇਕਰ ਮੈਂ ਗਲਤ ਨਹੀਂ ਤਾਂ ਪੰਜ ਮੀਟਰ, ਚਾਰ ਮੀਟਰ ਰਹਿ ਜਾਊਗੀ।
ਬਿਲਕੁਲ ਠੀਕ ਹੈ ਗੱਲ, ਉਹ ਘੱਟ ਰਹਿ ਜਾਂਦੀ ਹੈ। ਜੇ ਤੁਸੀਂ ਕੰਪਨੀ ਦੀ ਜਿਹੜੀ ਗੱਡੀ 'ਚ ਲੱਗੀ ਹੋਈ ਲਾਈਟ ਹੈ ਨਾ, ਜੇ ਤੁਸੀਂ ਉਹੀ ਰੱਖਦੇ ਹੋ, ਉਹਦੇ ਨਾਲ ਤੁਹਾਡਾ ਵਿਜ਼ੀਬਿਲਟੀ ਜਿਹੜੀ ਆ ਉਹ ਜ਼ਿਆਦਾ ਰਹੇਗੀ।
ਗੁਰਦੇਵ ਜੀ, ਇਹ ਤਾਂ ਗੱਲਾਂ ਹੋ ਗਈਆਂ ਲੋਕਾਂ ਨੂੰ ਧਿਆਨ ਰੱਖਣਾ ਵੀ ਲੋਕ ਜੇਕਰ ਡਰਾਈਵ ਕਰ ਰਹੇ ਇਹਨਾਂ ਇਹਨਾਂ ਗੱਲਾਂ ਦਾ ਧਿਆਨ ਰੱਖਣ ਤਾਂ ਉਹਨਾਂ ਦੀ ਉਮਰ ਵੱਧ ਸਕਦੀ ਹੈ। ਜੇਕਰ ਟ੍ਰੈਫਿਕ ਪੁਲਿਸ ਦੀ ਗੱਲ ਕਰਦੇ, ਟ੍ਰੈਫਿਕ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ? ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਜਦੋਂ ਆਪਾਂ ਹਾਈਵੇ ਤੇ ਚੱਲ ਰਹੇ ਹੋਈਏ ਜਾਂ ਫਿਰ ਸਟੇਟ ਹਾਈਵੇ ਤੇ ਚੱਲਦੇ ਹੋਈਏ ਜਾਂ ਫਿਰ ਨੋਰਮਲ ਸੜਕਾਂ 'ਤੇ ਚੱਲਦੇ ਹੋਈਏ, ਤਾਂ ਇੱਕ ਵਾਈਟ ਪੱਟੀ ਬਣੀ ਹੁੰਦੀ ਹੈ ਕੁਝ ਰੋਡ ਦੇ ਉੱਤੇ। ਜਦੋਂ ਵਾਈਟ ਪੱਟੀ ਨਹੀਂ ਹੁੰਦੀ ਤਾਂ ਧੁੰਦ ਵਾਲੇ ਦਿਨਾਂ ਦੇ ਵਿੱਚ ਉੱਥੇ ਡਰਾਈਵ ਕਰਨਾ ਬਹੁਤ ਔਖਾ ਹੁੰਦਾ। ਇੱਕ ਰਿਫਲੈਕਸ਼ਨ ਲਾਈਟ ਲੱਗੀ ਹੁੰਦੀ ਹੈ, ਕਈਆਂ ਦੇ ਉਹ ਵੀ ਨਹੀਂ ਲੱਗੀ ਹੁੰਦੀ ਕਿਉਂਕਿ ਸੜਕ ਟੁੱਟੀ ਹੁੰਦੀ ਹੈ। ਜੇਕਰ ਉਹ ਨਹੀਂ ਹੁੰਦੀ ਤਾਂ ਉਦੋਂ ਲੋਕਾਂ ਨੂੰ ਕਾਫੀ ਜ਼ਿਆਦਾ ਖਮਿਆਜ਼ਾ ਭੁਗਤਣਾ ਪੈਂਦਾ। ਉਹ ਟ੍ਰੈਫਿਕ ਪੁਲਿਸ ਨੂੰ ਲੈ ਕੇ ਕਿਵੇਂ ਅਵੇਅਰ ਹੈ?
ਦੇਖੋ, ਜਿਹੜੀ ਤੁਸੀਂ ਇਹ ਗੱਲ ਕੀਤੀ ਹੈ, ਇਹਨੂੰ ਅਸੀਂ ਜਿਹੜੀ ਟ੍ਰੈਫਿਕ ਦੀ ਲੈਂਗੁਏਜ ਰੋਡ ਇਨਫਰਾਸਟ੍ਰਕਚਰ ਦਾ ਨਾਂ ਦਿੰਦੇ ਹਾਂ ਕਿ ਸਾਡੀਆਂ ਸੜਕਾਂ ਤੇ ਕਿਹੋ ਜਿਹਾ ਇਨਫਰਾਸਟ੍ਰਕਚਰ ਹੈ ਜਿਹਦੇ ਨਾਲ ਸੜਕੀ ਹਾਦਸਿਆਂ ਨੂੰ ਰੋਕਣ ਵਾਸਤੇ ਜਾਂ ਘੱਟ ਕਰਨ ਵਾਸਤੇ ਅਸੀਂ ਉਹਨਾਂ ਇਨਫਰਾਸਟ੍ਰਕਚਰ ਨੂੰ ਵਰਤਦੇ ਹੋਈਏ। ਸੋ ਹੁਣ ਅਲੱਗ-ਅਲੱਗ ਸੜਕਾਂ ਨੂੰ ਅਲੱਗ-ਅਲੱਗ ਡਿਪਾਰਟਮੈਂਟ ਡੀਲ ਕਰਦੇ ਆ। ਜੇ ਨੈਸ਼ਨਲ ਹਾਈਵੇ ਹੈ ਸੜਕ, ਤਾਂ National Highway Authority of India ਉਹਨੂੰ ਡੀਲ ਕਰਦੀ ਹੈ। ਜੇ ਸਟੇਟ ਹਾਈਵੇ ਹੈ ਤਾਂ ਉਹਨੂੰ P W D B and R deal ਕਰਦੀ ਹੈ। ਜੇ ਉਹ ਕਾਰਪੋਰੇਸ਼ਨ ਦਾ ਏਰੀਆ ਹੈ ਜਾਂ ਨਗਰ ਨਿਗਮ ਦਾ ਏਰੀਆ, ਤਾਂ ਉਹਨੂੰ ਕੰਸਰਨਡ ਮਿਊਨਿਸਪਲ ਕਾਰਪੋਰੇਸ਼ਨ ਜਾਂ ਮਿਊਨਿਸਪਲ ਕਮੇਟੀ ਜਿਹੜੀ ਹੈਗੀ ਹੈ ਉਹ ਉਹਨੂੰ ਡੀਲ ਕਰਦੀ ਹੈ। ਸੋ ਜਿਹੜੀ ਤੁਸੀਂ ਸੜਕ ਦੇ ਉੱਤੇ ਚਿੱਟੀ ਪੱਟੀ ਦੀ ਗੱਲ ਕੀਤੀ ਹੈ, ਇਹ ਜਿਹੜੀਆਂ ਸਾਰਾ ਜਿਹੜਾ ਕੰਮ ਹੈ ਇਹ ਆਮ ਲੋਕਾਂ ਨੂੰ ਹੁੰਦਾ, ਉਹ ਅਸੀਂ ਵੀ ਦੇਖਦੇ ਹਾਂ ਸੋਸ਼ਲ ਮੀਡੀਆ 'ਤੇ, ਉਹ ਸਾਨੂੰ ਲਿਖ ਦਿੰਦੇ ਆ ਕਿ ਤੁਸੀਂ ਇੱਦਾਂ ਨਹੀਂ ਕਰਦੇ, ਤੁਸੀਂ ਪੱਟੀਆਂ ਨਹੀਂ ਲਵਾਉਂਦੇ। ਇਹ ਜਿਹੜਾ ਸਾਰਾ ਕੰਮ ਹੈ, ਇਹ ਜਿਵੇਂ ਹੁਣ ਜੇ ਅਸੀਂ ਲੁਧਿਆਣੇ ਦੀ ਗੱਲ ਕਰਦੇ ਹਾਂ, ਲੁਧਿਆਣਾ ਸ਼ਹਿਰ ਦੇ ਅੰਦਰ ਇਹ ਇਹ ਕੰਮ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦਾ, ਅਸੀਂ ਸਮੇਂ-ਸਮੇਂ 'ਤੇ ਹੁਣ ਫੌਗੀ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਕੰਸਰਨ ਡਿਪਾਰਟਮੈਂਟਾਂ ਨੂੰ ਅਸੀਂ ਇਹਦੇ ਬਾਰੇ ਲਿਖ ਕੇ ਭੇਜ ਦਿੱਤਾ ਹੈ ਕਿ ਜਿੱਥੇ ਸੜਕਾਂ 'ਤੇ ਸਾਨੂੰ ਜੈਬਰਾ ਕ੍ਰੋਸਿੰਗ ਦੀ ਲੋੜ ਹੈ, ਜਿੱਥੇ ਸੜਕਾਂ 'ਤੇ ਸਾਨੂੰ ਵਾਈਟ ਜਿਹੜੀ ਪੱਟੀ ਹੈ ਉਹਦੀ ਲੋੜ ਹੈ, ਅਸੀਂ ਸਾਰਾ ਜਿਹੜਾ ਹੈਗਾ ਉਹ ਲਿਖ ਕੇ ਮਹਿਕਮੇ ਨੂੰ ਭੇਜਿਆ ਤਾਂ ਕਿ ਧੁੰਦ ਦੇ ਦਿਨਾਂ ਵਿੱਚ ਜਿਹੜੀ ਇਹ ਵਾਈਟ ਪੱਟੀ ਹੈ ਇਹ ਇੰਨੀ ਕੁ ਕਾਰਗਰ ਸਿੱਧ ਹੁੰਦੀ ਹੈ, ਕਿਉਂਕਿ ਬੰਦਾ ਕਈ ਵਾਰ ਸਾਹਮਣੇ ਜੇ ਨਜ਼ਰ ਨਹੀਂ ਆ ਰਿਹਾ ਤਾਂ ਉਹ ਵਾਈਟ ਪੱਟੀ ਦੇ ਸਹਾਰੇ ਜਿਹੜਾ ਨਾਲ ਲਾਈਟ ਦੇ ਸਹਾਰੇ ਉਹ ਗੱਡੀ ਜਿਹੜਾ ਹੈਗਾ ਉਹ ਲੈ ਜਾਂਦਾ। ਸੋ ਵਾਈਟ ਪੱਟੀ ਬਹੁਤ ਜ਼ਿਆਦਾ ਨਸੈਸਿਟੀ ਹੈ ਅਤੇ ਉਹ ਤਕਰੀਬਨ ਸਾਡੇ ਲੁਧਿਆਣਾ ਸ਼ਹਿਰ 'ਚ ਤਕਰੀਬਨ ਲੱਗੀਆਂ ਵੀ ਹੋਈਆਂ, ਜਿੱਥੇ ਘੱਟ ਨੇ ਅਸੀਂ ਉਹਦੇ ਬਾਰੇ ਲਿਖ ਕੇ ਜਿਹੜਾ ਹੈਗਾ ਉਹ ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਨੂੰ ਭੇਜਤਾ ਤਾਂ ਕਿ ਉਹ ਆਉਣ ਵਾਲੇ ਦਿਨਾਂ 'ਚ ਫੌਗੀ ਸੀਜ਼ਨ ਤੋਂ ਪਹਿਲਾਂ ਪਹਿਲਾਂ ਉਹ ਜਿਹੜੀਆਂ ਜਿਹੜੀਆਂ ਚੀਜ਼ਾਂ ਨੇ ਰੋਡ ਫੀਚਰ ਦੀ ਜੇ ਅਸੀਂ ਰੋਡ ਦੀ ਗੱਲ ਕਰਦੇ ਹਾਂ, ਤਾਂ ਜਿਹੜੇ ਰੋਡ ਦੀਆਂ ਜਿਹੜੀਆਂ ਸਾਡੀਆਂ ਰਿਕੁਆਇਰਮੈਂਟ ਨੇ, ਉਹਨਾਂ ਨੂੰ ਪੂਰਾ ਕਰਨ ਵਾਸਤੇ ਅਸੀਂ ਇਸ ਮਹਿਕਮੇ ਨੂੰ ਲਿਖ ਦਿੱਤਾ।
ਸਰ, ਇੱਕ ਸਰਦੀਆਂ ਦੇ ਸੀਜ਼ਨ ਦੇ ਵਿੱਚ ਨਾ ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ ਔਰ ਲੋਕਾਂ ਦੀ ਨਾਰਾਜ਼ਗੀ ਵੀ ਕਾਫੀ ਰਹਿੰਦੀ ਹੈ ਟ੍ਰੈਫਿਕ ਪੁਲਿਸ ਨੂੰ ਲੈ ਕੇ, ਕਿਉਂਕਿ ਜਦੋਂ ਕਿਸੇ ਗੱਡੀ ਦਾ, ਟੂ ਵੀਲਰ ਦਾ, ਫੋਰ ਵੀਲਰ ਦਾ ਜਾਂ ਟਰੱਕ ਦਾ, ਕਿਸੇ ਦਾ ਵੀ ਐਕਸੀਡੈਂਟ ਹੋ ਜਾਂਦਾ ਤਾਂ ਵਹੀਕਲ ਕਾਫੀ ਕਾਫੀ ਦੇਰ, ਕਈ ਕਈ ਘੰਟੇ ਉੱਥੇ ਖੜ੍ਹਾ ਰਹਿੰਦਾ। ਹਾਲਾਂਕਿ ਕਈ ਜਗ੍ਹਾ ਤੋਂ ਨਾਲ ਦੀ ਨਾਲ ਵਹੀਕਲ ਨੂੰ ਕੈਰੀ ਕਰ ਲਿਆ ਜਾਂਦਾ, ਉਸ ਨੂੰ ਹਟਾ ਲਿਆ ਜਾਂਦਾ, ਕਿਉਂਕਿ ਉਹ ਬਹੁਤ ਐਕਸੀਡੈਂਟ ਦਾ ਇੱਕ ਵੱਡਾ ਕਾਰਨ ਬਣਦੇ ਨੇ। ਧੁੰਦ ਹੋਣ ਦੇ ਕਾਰਨ ਲੋਕਾਂ ਨੂੰ ਨਹੀਂ ਪਤਾ ਹੁੰਦਾ ਕਿ ਕਾਰ ਖੜ੍ਹੀ ਹੈ, ਬਾਈਕ ਖੜ੍ਹੀ ਜਾਂ ਫਿਰ ਟਰੱਕ ਖੜ੍ਹਾ ਜਾਂ ਬੱਸ ਖੜ੍ਹਾ, ਇੱਕ ਤੋਂ ਬਾਅਦ ਇੱਕ ਆਈ ਗੱਡੀ ਉਹਦੇ ਵਿੱਚ ਹਿੱਟ ਕਰਦੀ ਹੈ ਤਾਂ ਬਹੁਤ ਸਾਰੇ ਲੋਕਾਂ ਨੂੰ ਖਮਿਆਜਾ ਭੁਗਤਣਾ ਪੈਂਦਾ। ਉਸ ਨੂੰ ਲੈ ਕੇ ਟ੍ਰੈਫਿਕ ਪੁਲਿਸ ਦੇ ਵੱਲੋਂ ਕੋਈ ਟੂ ਵੀਲਰ ਜਿਹੜੀਆਂ ਟੋਇੰਗ ਵੈਨਾਂ ਹੁੰਦੀਆਂ ਨੇ ਜਾਂ ਕੋਈ ਕਰੇਨਾਂ ਹੁੰਦੀਆਂ, ਇਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਨੇ ਕੋਈ?
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਬਹੁਤ ਅੱਛੀ ਜਿਹੜੀ ਸਾਡੀ ਸਟੇਟ ਗੌਰਮੈਂਟ ਨੇ ਇੱਕ ਕਦਮ ਚੁੱਕਿਆ, ਜਿਹੜਾ ਹਾਲੇ ਤੱਕ ਮੇਰੇ ਖਿਆਲ ਕਿਸੇ ਵੀ ਸਾਡੇ ਸਾਡੇ ਦੇਸ਼ ਵਿੱਚ ਕਿਸੇ ਨੇ ਵੀ ਨਹੀਂ ਕੀਤਾ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਜਿਹੜਾ ਸਾਡੇ ਸੜਕ ਸੁਰੱਖਿਆ ਫੋਰਸ ਜਿਹੜੀ ਖੜ੍ਹੀ ਕੀਤੀ, ਅਤੇ ਸੜਕ ਸੁਰੱਖਿਆ ਫੋਰਸ 'ਚ ਹਰ ਤੀਹ ਕਿਲੋਮੀਟਰ ਦੇ ਏਰੀਏ ਨੂੰ ਇੱਕ ਗੱਡੀ ਸਾਡੀ ਜਿਹੜੀ ਕਵਰ ਕਰ ਰਹੀ ਹੈ, ਜਿਹਦੇ ਵਿੱਚ ਇੱਕ ਐਨ ਜੀ ਓ ਅਤੇ ਨਾਲ ਉਹਦੇ ਤਿੰਨ ਜਾਂ ਚਾਰ ਕਰਮਚਾਰੀ ਹੁੰਦੇ ਆ, ਜਿਨ੍ਹਾਂ ਨੂੰ ਫਸਟ ਏਡ ਕਿੱਟਾਂ ਵੀ ਦਿੱਤੀਆਂ ਹੋਈਆਂ ਨੇ, ਗੱਡੀ ਦੇ ਵਿੱਚ ਸਟਰੇਚਰ, ਗੱਡੀ ਦੇ ਵਿੱਚ ਜਿਹੜਾ ਜਿਹੜਾ ਸਮਾਨ ਹੋਰ ਲੋੜੀਂਦਾ ਉਹ ਸਾਰੇ ਨਾਲੋਂ ਗੱਡੀਆਂ ਲੈਸ ਨੇ, ਅਤੇ ਗੱਡੀਆਂ ਜਿਹੜੀਆਂ ਨੇ ਉਹ ਵੀ ਬਹੁਤ ਅੱਛੀ ਕਿਸਮ ਦੀਆਂ ਗੱਡੀਆਂ ਨੇ, ਜਿਹੜੀਆਂ ਤੁਰੰਤ ਜੇ ਕਿਤੇ ਕੋਈ ਹਾਦਸਾ ਹੁੰਦਾ ਤਾਂ ਵਿਕਟਮ ਨੂੰ ਜਿਹੜੇ ਉਹ ਉੱਥੋਂ ਉਠਾ ਕੇ ਨੇੜੇ ਦੇ ਹੋਸਪਿਟਲ ਵਿੱਚ ਲੈ ਕੇ ਜਾਂਦੇ ਆ। ਅਤੇ ਇਹਦੇ ਨਾਲ ਜਿੱਥੇ ਸਾਡੇ ਹਾਦਸਿਆਂ 'ਚ ਜਿਹੜਾ ਸਾਡਾ ਡੈਥ ਰੇਟ ਹੈਗਾ, ਐਕਸੀਡੈਂਟਲ ਡੈਥ ਰੇਟ ਨੂੰ ਘਟਾਉਣ 'ਚ ਜਿਹੜੀ ਹੈ ਸਾਡੀ ਪੰਜਾਬ ਸਰਕਾਰ ਕਾਮਯਾਬ ਹੋਈ ਹੈ, ਅਤੇ ਇਹਦਾ ਸਿਹਰਾ ਸਾਡੀ ਸਰਕਾਰ ਨੂੰ ਜਾਂਦਾ। ਅਤੇ ਸਾਡੇ ਜਿਹੜੇ ਟ੍ਰੈਫਿਕ 'ਚ ਸਾਡੇ ਸੜਕ ਸੁਰੱਖਿਆ ਫੋਰਸ 'ਚ ਕੰਮ ਕਰਨ ਵਾਲੇ ਕਰਮਚਾਰੀ ਜਿਹੜੇ ਸਾਡੇ ਸੀਨੀਅਰ ਅਫਸਰਾਂ ਵਾਲਾ ਦੀ, ਡੀ ਜੀ ਪੀ ਸਾਹਿਬ ਦੀ, ਸਾਡੇ ਸੀ ਪੀ ਸਾਹਿਬ ਦੀ ਜਿਹੜੀ ਹਦਾਇਤਾਂ ਦੇ ਮੁਤਾਬਕ ਉਹ ਜਿਹੜਾ ਬਹੁਤ ਅੱਛਾ ਕੰਮ ਕਰ ਰਹੇ ਆ ਅਤੇ ਉਹਨਾਂ ਨੂੰ ਜਾਂਦਾ। ਅਤੇ ਇੱਦਾਂ ਹੀ ਜਿੱਦਾਂ ਤੁਸੀਂ ਹੁਣ ਸ਼ਹਿਰ ਦੀ ਗੱਲ ਕੀਤੀ ਹੈ, ਸਾਡੇ ਕੋਲ ਟੋਇੰਗ ਵੈਨਾਂ ਅਵੇਲੇਬਲ ਹੈ। ਈਵਨ ਤੁਹਾਨੂੰ ਮੈਂ ਤੁਹਾਡੇ ਧਿਆਨ 'ਚ ਇੱਕ ਗੱਲ ਹੋਰ ਲਿਆਉਣੀ ਚਾਹੁੰਦਾ ਕਿ ਜੇਕਰ ਨੈਸ਼ਨਲ ਹਾਈਵੇ 'ਤੇ ਕੋਈ ਇੱਦਾਂ ਦਾ ਕੋਈ ਹਾਦਸਾ ਹੁੰਦਾ ਤਾਂ ਨੈਸ਼ਨਲ ਹਾਈਵੇ 'ਤੇ ਵੀ ਪੈਟਰੋਲਿੰਗ ਵੈਨਾਂ ਲੱਗੀਆਂ ਹੋਈਆਂ ਨੇ। ਜਦੋਂ ਨੈਸ਼ਨਲ ਹਾਈਵੇ ਅਥਾਰਟੀ ਦੇ ਧਿਆਨ 'ਚ ਆ ਜਾਂਦਾ ਵੀ ਕਿਤੇ ਨੈਸ਼ਨਲ ਹਾਈਵੇ 'ਤੇ ਕਿਸੇ ਜਗ੍ਹਾ 'ਤੇ ਇੱਦਾਂ ਦਾ ਕੋਈ ਐਕਸੀਡੈਂਟ ਹੋਇਆ।
ਸਰ, ਇਸ ਬਾਰੇ ਬਹੁਤ ਸਾਰੇ ਲੋਕਾਂ ਨੂੰ ਜਾਣਕਾਰੀ ਨਹੀਂ ਹੈ, ਕੋਈ ਨੰਬਰ ਹੈ ਇਸ ਦਾ ਜਿਹੜੇ ਨੰਬਰ ਤੇ ਕਾਲ ਕਰਕੇ ਉਹ ਨੈਸ਼ਨਲ ਹਾਈਵੇ ਅਥਾਰਟੀ ਦੇ ਜਿਹੜੀ ਟੋਇੰਗ ਵੈਨਾਂ ਨੂੰ ਬੁਲਾ ਸਕਣ ਲੋਕ?
ਜੀ ਦੇਖੋ, ਟ੍ਰੈਫਿਕ ਨਾਲ ਤੁਹਾਨੂੰ ਕੋਈ ਵੀ ਗੱਲ ਕਰਨੀ ਹੈ ਤਾਂ ਟੋਲ ਫ੍ਰੀ ਨੰਬਰ ਇੱਕ ਜ਼ੀਰੋ ਸੱਤ ਤਿੰਨ, ਤੁਸੀਂ ਇੱਕ ਜ਼ੀਰੋ ਸੱਤ ਤਿੰਨ ਨੂੰ ਕਾਲ ਕਰੋ, ਜਿਵੇਂ ਇਹ ਨਹੀਂ ਕਿ ਇੱਕ ਜਗ੍ਹਾ, ਤੁਸੀਂ ਆਲ ਓਵਰ ਇੰਡੀਆ 'ਚ ਜਿੱਥੇ ਮਰਜ਼ੀ ਹੋ, ਤੁਸੀਂ ਇੱਕ ਜ਼ੀਰੋ ਸੱਤ ਤਿੰਨ ਨੂੰ ਕਾਲ ਕਰੋ, ਤੁਹਾਡਾ ਨੇੜੇ ਦਾ ਜਿਹੜਾ ਉਹਨੂੰ ਡੀਲ ਕਰਨ ਵਾਲਾ ਆਫੀਸਰ ਹੈ, ਉਹ ਤੁਹਾਡੀ ਗੱਲ ਸੁਣੇਗਾ ਤੇ ਤੁਹਾਡੀ ਜੋ ਵੀ ਤੁਸੀਂ ਕਹੋਗੇ ਉਹਦੇ ਤੇ ਉਹ ਕਾਰਵਾਈ ਹੋਊਗੀ। ਤੁਸੀਂ ਨੈਸ਼ਨਲ ਹਾਈਵੇ ਤੇ ਕਈ ਜਿਹੜੀਆਂ ਸੁਵਿਧਾਵਾਂ ਹੈ ਜਿਹੜੀਆਂ ਤੁਸੀਂ ਵਰਤ ਸਕਦੇ ਹੋ, ਪਰ ਕਈ ਵਾਰ ਲੋਕਾਂ ਨੂੰ, ਜਿਵੇਂ ਤੁਸੀਂ ਦੱਸਿਆ ਕਿ ਨਹੀਂ ਉਹਨਾਂ ਨੂੰ ਪਤਾ ਨਹੀਂ ਹੈ, ਤੇ ਹਰ ਤੀਹ ਕਿਲੋਮੀਟਰ ਤੇ National Highway Authority of India ਦੀ ਵੀ ਇੱਕ ਗੱਡੀ, Ministry of Road Transport and Highway ਦੀ ਗੱਡੀ ਜਿਹੜੀ ਆ ਉਹ ਸੜਕਾਂ ਤੇ ਖੜੀ ਹੈ, ਪਰ ਬਸ਼ਰਤੇ ਤੁਹਾਨੂੰ ਵਰਤਣਾ ਆਉਣਾ ਚਾਹੀਦਾ।
ਗੁਰਦੇਵ ਜੀ, ਇੱਕ ਆਖਰੀ ਸਵਾਲ ਹੈ ਮੇਰਾ, ਜੋ ਲੋਕ ਇਹਨਾਂ ਦਿਨਾਂ ਦੇ ਵਿੱਚ ਡਰਾਈਵ ਕਰ ਰਹੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਐਕਸੀਡੈਂਟ ਦੇ ਮੇਨ ਜਿਹੜੇ ਤਿੰਨ ਕਾਰਨ ਨੇ, ਸਭ ਤੋਂ ਜਿਹੜਾ ਪਹਿਲਾ ਕਾਰਨ ਹੈ that is human error, ਕਿ ਮਨੁੱਖ ਦੀ ਆਪਣੀ ਗਲਤੀ ਨਾਲ ਐਕਸੀਡੈਂਟ ਹੁੰਦਾ। ਉਹ ਗਲਤੀਆਂ ਕਿਹੜੀਆਂ ਨੇ? ਤੁਸੀਂ ਰੈਸ਼ ਡਰਾਈਵਿੰਗ ਕਰਦੇ ਹੋ, ਤੁਸੀਂ ਰੈੱਡ ਲਾਈਟ ਜੰਪਿੰਗ ਕਰਦੇ ਹੋ, ਤੁਸੀਂ ਨਸ਼ੇ ਦਾ ਸੇਵਨ ਕਰਕੇ, ਸ਼ਰਾਬ ਦਾ ਸੇਵਨ ਕਰਕੇ ਗੱਡੀ ਚਲਾਉਂਦੇ ਹੋ, ਤੁਸੀਂ ਗੱਡੀ ਚਲਾਉਂਦੇ ਹੋਏ ਟੈਲੀਫੋਨ ਦੀ ਵਰਤੋਂ ਕਰਦੇ ਹੋ, ਮੋਬਾਈਲ ਫੋਨ ਦੀ ਵਰਤੋਂ ਕਰਦੇ ਹੋ, ਤੁਸੀਂ ਥੱਕੇ ਹੋਏ ਹੋ ਫਿਰ ਗੱਡੀ ਚਲਾ ਰਹੇ ਹੋ, ਤੁਸੀਂ ਉਨੀਂਦਰੇ ਹੋ ਗੱਡੀ ਚਲਾ ਰਹੇ ਹੋ। ਗੱਡੀ ਚਲਾਉਂਦੇ ਹੈਲਮਟ ਦਾ, ਤੁਸੀਂ ਗੱਡੀ ਚਲਾਉਂਦੇ ਹੋ ਤਾਂ ਸੀਟ ਬੈਲਟ ਨਹੀਂ ਲਾਈ, ਜੇ ਤੁਸੀਂ ਟੂ ਵੀਲਰ ਚਲਾਉਂਦੇ ਹੋ ਤੁਸੀਂ ਹੈਲਮਟ ਦਾ ਪ੍ਰਯੋਗ ਨਹੀਂ ਕਰਦੇ। ਇਹ ਜਿਹੜੇ ਕਾਰਨ ਨੇ, ਇਹ ਸਾਰੇ ਕਾਰਨ ਉਹ ਮਨੁੱਖ ਦੀਆਂ ਆਪਣੀਆਂ ਗਲਤੀਆਂ ਨੇ, ਜਿਹੜੀਆਂ ਗਲਤੀਆਂ ਨੂੰ ਅਸੀਂ ਸੁਧਾਰ ਸਕਦੇ ਹਾਂ। ਦੂਜੀ ਗੱਲ ਜਿਹੜੀ ਹੈ ਉਹ ਵਹੀਕੂਲਰ ਫੈਕਟਰ ਦੀ ਗੱਲ ਕੀਤੀ ਹੈ, ਜਿਵੇਂ ਆਪਾਂ ਦੱਸਿਆ ਗੱਡੀ ਜਿਹੜੀ ਹੈ ਤੁਹਾਡੀ ਗੱਡੀ ਦੀਆਂ ਬ੍ਰੇਕਾਂ ਸਹੀ ਹੋਣ, ਲਾਈਟਾਂ ਠੀਕ ਹੋਣ। ਤੀਜੀ ਗੱਲ ਆ ਜਾਂਦੀ ਹੈ ਰੋਡ ਇਨਫਰਾਸਟ੍ਰਕਚਰ ਐਂਡ ਇਨਵਾਇਰਮੈਂਟ। ਸੜਕ ਕਿਹੋ ਜਿਹੀ ਹੈ, ਉਹਦੇ 'ਤੇ ਟੋਏ ਤਾਂ ਨਹੀਂ ਪਏ ਹੋਏ, ਸੜਕ 'ਤੇ ਕੋਈ ਜ਼ਿਆਦਾ ਮੋੜ ਘੇੜ ਜ਼ਿਆਦਾ ਹੈ ਤਾਂ ਉਹਦੇ 'ਤੇ ਕੀ ਪ੍ਰੋਪਰ ਸਾਈਨੇਜ ਲੱਗੇ ਹੋਏ ਆ, ਲੋਕਾਂ ਨੂੰ ਪਤਾ ਲੱਗਦਾ ਕਿ ਅੱਗੇ ਮੋੜ ਹੈ, ਤੁਹਾਡੇ ਉੱਥੇ ਸਾਈਨੇਜ ਕਿਸ ਤਰ੍ਹਾਂ ਡਿਸਪਲੇ ਹੋਏ ਹੋਏ ਨੇ। ਅਤੇ ਅੱਗੇ ਆ ਜਾਂਦੀ ਹੈ ਗੱਲ ਸੀਜ਼ਨ ਦੀ। ਸੀਜ਼ਨ ਨੇ ਆਪਣੇ ਟਾਈਮ 'ਤੇ ਆਉਣਾ ਹੀ ਆਉਣਾ। ਸਰਦੀ ਆ ਰਹੀ ਹੈ, ਫੋਗੀ ਸੀਜ਼ਨ ਆ ਰਿਹਾ, ਸਰਦੀ ਦੇ ਦਿਨਾਂ 'ਚ ਅੱਗੇ ਬਰਸਾਤਾਂ ਵੀ ਹੁੰਦੀਆਂ ਨੇ, ਉਹਨਾਂ ਦਿਨਾਂ 'ਚ ਸਾਨੂੰ ਜ਼ਿਆਦਾ ਕੇਅਰਫੁਲ ਹੋ ਕੇ ਸਾਨੂੰ ਗੱਡੀ ਚਲਾਉਣੀ ਚਾਹੀਦੀ ਹੈ। ਅਤੇ ਮੈਂ ਹਾਦਸਿਆਂ ਦੀ ਗੱਲ ਕਰ ਰਹੇ ਹਾਂ ਆਪਾਂ, ਤਾਂ ਮੈਂ ਇਹ ਜ਼ਰੂਰ ਦੱਸਣਾ ਚਾਹਾਂਗੇ ਕਿ ਪਿਛਲੇ ਸਾਲ ਦੇ ਵਿੱਚ ਇੱਕ ਲੱਖ ਸਤੱਤਰ ਹਜ਼ਾਰ ਲੋਕ ਸੜਕੀ ਹਾਦਸਿਆਂ 'ਚ ਆਪਣੀਆਂ ਜਾਨਾਂ ਦੇ ਗਏ। ਇਹਨਾਂ ਦੇ ਵਿੱਚ ਛਿਆਸਠ ਪਰਸੈਂਟ ਜਿਹੜਾ ਲੋਕ ਨੇ, ਉਹਨਾਂ ਦਾ ਏਜ ਗਰੁੱਪ ਅਠਾਰਾਂ ਤੋਂ ਲੈ ਕੇ ਚੌਂਤੀ ਸਾਲ ਸੀ। ਭਰ ਜਵਾਨੀ ਵਿੱਚ ਛਿਆਹਠ ਪਰਸੈਂਟ ਦਾ ਮਤਲਬ ਇੱਕ ਲੱਖ ਅੱਠ ਹਜ਼ਾਰ ਦੇ ਕਰੀਬ ਲੋਕ ਇੰਨੀ ਭਰ ਜਵਾਨੀ ਵਿੱਚ ਉਹ ਸੜਕੀ ਹਾਦਸਿਆਂ 'ਚ ਆਪਣੀ ਜਾਨ ਦੇ ਗਏ। ਤੇ ਅੱਗੇ ਜਿਹੜੀ ਫਿਗਰ 'ਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਤੀਹ ਹਜ਼ਾਰ ਉਹ ਲੋਕ ਨੇ ਜਿਨ੍ਹਾਂ ਦੀ ਮੌਤ ਸਿਰਫ ਇਸ ਕਰਕੇ ਹੋ ਗਈ ਕਿ ਉਹਨਾਂ ਨੇ ਹੈਲਮਟ ਨਹੀਂ ਸੀ ਪਹਿਨਿਆ। ਇੱਕ ਵੱਡੀ ਫਿਗਰ। ਇਹ ਸਾਰੇ ਦੇ ਵਿੱਚ ਸੱਤਰ ਪਰਸੈਂਟ ਉਹ ਲੋਕ ਨੇ ਜਿਹੜੇ ਜਾਂ ਤਾਂ ਪੈਦਲ ਜਾ ਰਹੇ ਸੀ ਜਾਂ ਟੂ ਵੀਲਰ ਤੇ ਸੀ। ਦੇਖੋ, ਹੁਣ ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਦੇਣਾ ਪਊਗਾ। ਕਈ ਵਾਰ ਆਮ ਲੋਕ ਕਹਿ ਦਿੰਦੇ ਆ, ਯਾਰ ਇਹਨਾਂ ਨੂੰ ਹੋਰ ਨਹੀਂ ਕੋਈ ਲੱਭਦਾ, ਇਹ ਮੋਟਰਸਾਈਕਲ ਵਾਲਿਆਂ ਤੇ ਹੀ ਕਾਰਵਾਈ ਕਰੀ ਜਾਂਦੇ ਆ। ਜਿਹੜੇ ਵਹੀਕਲ ਦੀ ਜਿੰਨੀ ਜ਼ਿਆਦਾ ਗਿਣਤੀ ਹੈ, ਉਸ ਹਿਸਾਬ ਨਾਲ ਉਹਦੀ ਚੈਕਿੰਗ ਹੁੰਦੀ ਹੈ।
ਯਾਨੀ ਕਿ ਪੈਦਲ ਚੱਲਣ ਵਾਲਿਆਂ ਨੂੰ, ਟੂ ਵੀਲਰ ਵਾਲਿਆਂ ਨੂੰ ਜੇਕਰ ਰੋਡ ਤੇ ਚੱਲਣਾ, ਡਰਾਈਵ ਕਰਨਾ, ਤੁਹਾਨੂੰ ਜ਼ਿਆਦਾ ਹਦਾਇਤਾਂ ਦਾ ਪਾਲਣਾ ਕਰਨਾ ਪਏਗਾ।
ਚਾਹੀਦਾ। ਤੇ ਸਾਨੂੰ ਜਿਹੜੇ ਅਸੀਂ ਗੱਡੀਆਂ 'ਚ ਵੀ ਜਾ ਰਹੇ ਹਾਂ, ਸਾਨੂੰ ਪੈਦਲ ਚੱਲਣ ਵਾਲੇ ਤੇ ਟੂ ਵੀਲਰ ਵਾਲਿਆਂ ਦਾ ਵੱਧ ਧਿਆਨ ਰੱਖ ਕੇ ਸਾਨੂੰ ਗੱਡੀ ਚਲਾਉਣੀ ਚਾਹੀਦੀ ਹੈ। ਆਮ ਤੌਰ ਤੇ ਰੋਡ ਸੇਫਟੀ ਦੇ ਨਿਯਮਾਂ ਦੀ ਪਾਲਣਾ ਕਰਕੇ। ਹੁਣ ਦੇਖੋ, ਗੱਲ ਫੇਰ ਉੱਥੇ ਆ ਜਾਂਦੀ ਹੈ। ਅਸੀਂ ਪਿਛਲੇ ਦਿਨੀ ਬਹੁਤ ਰੌਲਾ ਪਾਇਆ ਕਿ ਜੈਬਰਾ ਕ੍ਰੋਸਿੰਗ ਦੀ ਵਰਤੋਂ ਕਰੋ। ਉਹਦੇ ਪਿੱਛੇ ਸਾਡਾ ਮੰਤਵ ਕੀ ਹੈ? ਬਈ ਜ਼ਿਆਦਾ ਲੋਕਾਂ ਦੀ ਜਿਹੜੀ ਮਰਨ ਵਾਲਿਆਂ ਦੀ ਰੋਡ ਐਕਸੀਡੈਂਟ 'ਚ ਗਿਣਤੀ ਉਹ ਪੈਡਸਟਰੀਨ ਜਾਂ ਟੂ ਵੀਲਰ ਤੇ ਹੈ। ਅਸੀਂ ਉਹਨਾਂ ਲੋਕਾਂ ਨੂੰ ਵੱਧ ਅਵੇਅਰ ਕਰ ਰਹੇ ਹਾਂ। ਕਾਰਨ ਜੇ ਜੈਬਰਾ ਕ੍ਰੋਸਿੰਗ ਤੋਂ ਬੰਦਾ ਲੰਘੂਗਾ, ਜਿਹੜਾ ਬੰਦਾ ਆਪਣੀ ਲਾਈਟ 'ਚ ਆ ਰਿਹਾ ਹੈ, ਉਹਨੂੰ ਪਤਾ ਕਿ ਮੇਰੇ ਅੱਗੇ ਆ ਜੈਬਰਾ ਕ੍ਰੋਸਿੰਗ ਹੈ, ਉਹਦੀ ਰੈੱਡ ਲਾਈਟ ਆਈ ਹੋਈ ਹੈ। ਰੈੱਡ ਲਾਈਟ ਹੈ ਤਾਂ it means ਜਿਹੜੇ ਪੈਦਲ ਸੜਕ ਨੂੰ ਕ੍ਰਾਸ ਕਰਨ ਵਾਲੇ ਲੋਕ ਨੇ, ਉਹਨਾਂ ਦੀ ਗ੍ਰੀਨ ਲਾਈਟ ਹੈ। ਤਾਂ ਹੁਣ ਇਹਨਾਂ ਚੀਜ਼ਾਂ ਨੂੰ ਅਸੀਂ ਬਾਰ-ਬਾਰ ਰੌਲਾ ਪਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗੇ, ਹਾਦਸਿਆਂ ਦੀ ਗਿਣਤੀ ਘਟੇ ਤੇ ਲੋ ਜਿਹੜੀਆਂ ਅਜਾਈਂ ਜਾਨਾਂ ਜਾ ਰਹੀਆਂ, ਅਸੀਂ ਬਚਾਉਣ 'ਚ ਉਹਨਾਂ ਨੂੰ ਕਾਮਯਾਬ ਹੋਈਏ।
ਧੰਨਵਾਦ। ਸੋ ਬਿਲਕੁਲ ਇਹ ਸਨ ACP Traffic Gurdev Singh, ਜਿਨ੍ਹਾਂ ਦੇ ਵੱਲੋਂ ਬੜੇ ਹੀ ਸੌਖੇ ਸ਼ਬਦਾਂ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਲੋਕਾਂ ਨੂੰ ਸਮਝਾਈ ਗਈ ਹੈ। ਜੇਕਰ ਤੁਸੀਂ ਘਰੋਂ ਨਿਕਲਦੇ ਹੋ ਸੜਕ ਤੇ ਕਿਤੇ ਸਫ਼ਰ ਤੇ ਜਾਣ ਲਈ ਜਾਂ ਫਿਰ ਕਿਸੇ ਪ੍ਰੋਗਰਾਮ ਤੇ ਜਾਣ ਲਈ, ਚਾਹੇ ਤੁਸੀਂ ਟੂ ਵੀਲਰ ਤੇ ਹੁੰਦੇ ਹੋ ਜਾਂ ਫਿਰ ਫੋਰ ਵੀਲਰ ਤੇ ਹੁੰਦੇ ਹੋ, ਜੇਕਰ ਤੁਸੀਂ ਇਹਨਾਂ ਗੱਲਾਂ ਦੀ ਪਾਲਣਾ ਕਰੋਗੇ, ਤੁਸੀਂ ਆਪ ਜਿਹੜੀ ਕੀਮਤੀ ਜਾਨ ਉਸ ਨੂੰ ਬਚਾ ਸਕਦੇ ਹੋ ਤੇ ਆਪਦੇ ਪਰਿਵਾਰ ਨੂੰ ਵੀ ਠੀਕ ਠਾਕ ਰੱਖ ਸਕਦੇ ਹੋ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।